अवारा कुत्तिया दे मसले ते जानलेवा हमला होया है ते ਬਜ਼ੁਰਗ ਦੀ ਦਾੜੀ ਤੱਕ ਪੋਟ ਦਿੱਤੀ ਗਈ ਹੈ ਦਰਸਨ ਲਈ ਹੈਰਾਨ ਕਰਦਾ ਮਾਮਲਾ ਸਾਹਮਣੇ ਆਇਆ ਅੰਮ੍ਰਿਤਸਰ ਦੇ ਅਦੀਨੋਂ ਦੇ ਇਲਾਕੇ ਤੋਂ ਜਿੱਥੇ ਆਵਾਰਾ ਕੁੱਤਿਆਂ ਦੇ ਮਸਲੇ ਨੂੰ ਲੈ ਕੇ ਦੋ ਤਨਾਚ ਖੂਨੀ ਟਕਰਾਰ ਹੋ ਗਈ ਹੈ। ਇੱਕ ਧਿਰ ਦੇ ਵੱਲੋਂ ਦੂਜੀ ਧਿਰ ਤੇ ਬੇਰਮੀਦਰਾ ਹਮਲਾ ਕੀਤਾ ਗਿਆ। ਜਿਸ ਦੌਰਾਨ ਇੱਕ ਬਜ਼ੁਰਗ ਵਿਅਕਤੀ ਦੀ ਦਾੜੀ ពੁੱਟੀ ਗਈ ਤੇ ਉਸਦੇ ਨਾਲ ਭਾਰੀ ਕੁੱਟਮਾਰ ਹੋਈ ਹੈ। ਜਦੋਂ ਬਜ਼ੁਰਗ ਦੇ ਬੱਚੇ ਆਪਣੇ ਪਿਤਾ ਨੂੰ ਛਡਾਉਣ ਦੇ ਲਈ ਪਹੁੰਚੇ ਨੇ ਤਾਂ ਹਮਲਾਵਰਾਂ ਨੇ ਉਨ੍ਹਾਂ ਤੇ ਵੀ ਹਮਲਾ ਕਰ ਦਿੱਤਾ ਜਿਸ ਨਾਲ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ। ਹਾਲਾਂਕਿ ਘਟਨਾ ਤੋਂ ਬਾਅਦ ਪੀੜਤ ਪਰਿਵਾਰ ਥਾਣੇ ਪਹੁੰਚੇ ਹੈ ਪਰ ਹੈਰਾਨੀ ਦੀ ਜਨ ਗੱਲ ਹੈ ਕਿ 2 ਮਹੀਨੇ ਬੀਤ ਜਾਣ ਦੇ ਬਾਵਜੂਦ ਵੀ ਦੋਸ਼ੀਆਂ ਖਿਲਾਫ ਕੋਈ ਟੁਕਮੀ ਕਾਰਵਾਈ ਨਹੀਂ ਹੋਈ ਹੈ। ਪੀੜਤ ਪਰਿਵਾਰ ਦੇ ਵੱਲੋਂ ਇਸ ਬਾਬਤ ਪੁੱਛ ਗਿਚੀ ਕਿ ਕੀਤੀ ਗਈ ਤਾਂ ਸਦਰ ਦੇ ਪ ਕਿ ਇਹ ਵਾਕਿਆ ਉਹਨਾਂ ਦੇ ਥਾਣੇ ਦੇ ਖੇਤਰ ਚ ਨਹੀਂ ਆਉਂਦਾ ਇਨਜਾਬ ਦੀ ਆਜ਼ਦੇਲੀ ਨੌਜਵਾਨ ਦੇ ਵੱਲੋਂ ਦੋ ਵਾਰ ਅੰਮਨਸਰ ਪੁਲਿਸ ਕਮਿਸ਼ਨਰ ਨੂੰ ਵੀ ਲਿਖਤੀ ਸ਼ਿਕਾਇਤ ਦਿੱਤੀ ਗਈ ਹੈ ਪਰ ਕੋਈ ਨਤੀਜਾ ਸਾਹਮਣੇ ਹੀ ਨਹੀਂ ਆਇਆ ਹਰਕੇ ਹੁਣ ਇਹ ਨੌਜਵਾਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਸ਼ਿਕਾਇਤ ਪੇਜ ਕੇ ਮੀਡੀਆ ਦੇ ਰਾਹੀਂ ਪ੍ਰਸ਼ਾਸਨ ਦੇ ਕੋਲੋਂ ਇਨਸਾਫ ਮੰਗ ਰਿਹਾ ਹੈ 피ੜਤ ਪਰਿਵਾਰ ਦਾ ਇਹ ਕਹਿ ਰਿਹਾ ਹੈ ਕਿ ਘਟਨਾ ਸਥਾਨ ਦੀ ਸੀਸੀਟੀਵੀ ਫੁਟੇਜ ਸਾਹਮਣੇ ਆ ਚੁੱਕੀ ਹੈ ਜਿਸ ਵਿੱਚ ਨੌਜਵਾਨ ਬਜ਼ੁਰਗ ਪਿਤਾ ਦਿਨਾਂ ਕੁੱਟਮਾਰ ਕਰਦੇ ਸਾਫ ਨਜ਼ਰ ਆ ਰਹੇ ਪਰ ਕੋਈ ਕਾਰਵਾਈ ਨਹੀਂ ਹੋ ਰਹੀ ਹਾਲਾਂਕਿ ਹੁਣ ਇਹ ਦੇਖਣਾ ਹੋਏਗਾ ਕਿ ਪ੍ਰਸ਼ਾਸਨ ਤੇ ਸਰਕਾਰ ਇਸ ਮਾਮਲੇ 'ਚ ਦਖਲ ਦੇ ਕੇ ਕਿ ਪੀੜਤ ਪਰਿਵਾਰ ਨੂੰ ਇਨਸਾਫ ਦਵਾਉਂਦਾ ਹੈ ਜਾਂ ਫਿਰ ਨਹੀਂ ਮੈਨੂੰ ਕੁੱਤਾ ਪਿਆ ਹੈਗਾ ਤਾਂ ਕੁੱਤੇ ਨੇ ਬੈਠ ਦਿੱਤਾ ਮੋਟਰਸਾਈਕਲ ਦੇ ਉੱਤੇ ਤੇ ਜਦੋਂ ਮੋਟਰਸਾਈਕਲ ਮੇਰਾ ਨਾਲ ਹੀ ਡੇ ਪਿਆ ਤੇ ਨਾਲ ਹੀ ਮੈਨੂੰ ਉਹ ਦੰਦੀ ਵੱਡਣ ਲੱਗਾ ਤੇ ਮੈਂ ਰੋੜਾ ਮਾਰਿਆ ਕੁੱਤੇ ਨੂੰ ਕੁੱਤੇ ਨੂੰ ਰੋੜਾ ਮਾਰਿਆ ਤੇ ਚਲੋ ਮਾੜੇ ਮੋਟਾ ਮੈਂ ਉਹਨੂੰ ਦਬਕਾ ਮਾਰਿਆ ਗੱਲ ਵੀ ਕੱਢਤੀ ਚਲੋ ਕੁੱਤੇ ਨੂੰ ਕੱਢੀ ਨਾ ਮੈਂ ਹੋਰ ਕੇ ਇਹਨੂੰ ਤਨੀ ਨਾ ਕੱਢੀ ਉਹਨਾਂ ਆਣ ਕੇ ਮਾਂ ਪੁੱਤਾਂ ਨੇ ਤੇ ਮੇਰੀ ਜਸਤਾਰ ਲਾਈ ਨਾਲੇ ਮੇਰਾ ਦਾੜਾ ਖੋਇਆ ਤੇ ਮੇਰੀ ਮੈਨੂੰ ਮਤਲਬ ਗਲ ਮੰਦਾ ਕੀਤਾ ਤੇ ਥੱਲੇ ਛੋਟ ਕੇ ਮੈਨੂੰ ਮਤਲਬ ਮਾਰ ਕੁੱਟਿਆ ਵੀ ਤੇ ਉਦੋਂ ਬਾਅਦ ਮੈਂ ਆਪਣੇ ਘਰ ਜਾ ਕੇ ਗੱਲ ਕੀਤੀ ਤੇ ਮੇਰੇ ਬੇਟੇ ਨੇ ਆਣ ਕੇ ਉਹਨਾਂ ਨੂੰ ਪੁੱਛਿਆ ਕੋਈ ਕਿਸੇ ਤਰ੍ਹਾਂ ਤੋਂ ਉਹਨਾਂ 15 16 ਮੁੰਡੇ ਲਿਆ ਕੇ ਤੇ ਗੱਲ ਪਵਾ ਕੇ ਤੇ ਸਾਨੂੰ ਪਿਓ ਪੁੱਤਾਂ ਨੂੰ ਕੁੱਟਿਆ ਉਹਨ ਸੀ ਸੀਟੀਵੀ ਤੇ ਸਾਡੇ ਕੋਈ ਸੀਸੀਟੀਵੀ ਹੈਗੀ ਆ ਸਭ ਕੁਝ ਹੈਗੀ ਆ ਤੇ 2 ਮਹੀਨੇ ਹੋ ਗਏ ਕਿੰਨਾ ਕਿੰਨੇ ਦਿਨ ਮੇ ਹੋ ਗਏ ਇਹ ਇਹ 2 ਮਹੀਨੇ ਹੋ ਜਾਣੇ ਜੀ ਕੱਲ 5 ਤਰੀਕ ਨੂੰ ਤੁਸੀਂ ਪੁਲਿਸ ਪ੍ਰਸ਼ਾਸਨ ਕੋ ਗਏ ਸੀ ਬੜਿਆਂ ਕੋ ਗਏ ਆ ਜੀ ਸਾਡੀ ਕੋਈ ਸੁਣਾਈ ਨਹੀਂ ਕੀਤੀ ਇਹ ਕੀ ਕਹਿੰਦੇ ਉਹ ਸਾਡੇ ਕੋ ਆnde ਤੁਹਾਡੀ ਕਾਰਵਾਈ ਕੋਈ ਨਹੀਂ ਆ ਤੇ ਉਹ ਪੈਸਾ ਦੇ ਕੇ ਤੇ ਮਤਲਬ ਦਿਕਾਈ ਜਾਂਦੇ ਹਰ ਬੰਦੇ ਨੂੰ ਜਿਹੜਾ ਜਿਹੜਾ ਆਈਓ ਲੱਗਦਾ ਉਹਨੂੰ ਪੈਸੇ ਦੇ ਦਿੰਦੇ ਆ ਤੇ ਉਹ ਸਾਡੀ ਗੱਲ ਨਹੀਂ ਪਹਿਲਾਂ ਸਾਡੀ ਗੱਲ ਕਰਦੇ ਜਦੋਂ ਪੈਸੇ ਦੇ ਦਿੰਦੇ ਸਾਡੀ ਗੱਲ ਨਹੀਂ ਕਰਦੇ ਉਹ ਪੈਸੇ ਦੇ ਦੇ ਕੇ ਪਰਫੈਸ਼ਨ ਕੋ ਆਏ ਹੋ ਕਿ ਕਹਿੰਦੇ ਕਾਦੀ ਗੱਲੋਂ ਕਾਰਵਾਈ ਨਹੀਂ ਹੋਈ ਕੋਈ ਉਹ ਆਂਦੇ ਤੁਹਾਡੇ ਕਾਰਵਾਈ ਕੋਈ ਨਹੀਂ ਬੰਦੀ ਕਾਰਨ ਕੀ ਦੱਸ ਦੇ ਉਹ ਆਂਦੇ ਤੁਹਾਡੇ ਕੇਸ ਹੀ ਨਹੀਂ ਗਾਈਦਾ ਵੱਡਾ ਤੁਸੀਂ ਤੁਈਏ ਇਸ ਤਰ੍ਹਾਂ ਰਾਜੀਨਾਮਾ ਲਿਖ ਕੇ ਦੇ ਦਿਓ ਜੀ ਅਸੀਂ ਇਦਾਂ ਰਾਜੀਨਾਮਾ ਕਿਦਾਂ ਲਿਖ ਕੇ ਦੇ ਦਈਏ ਕਦੀ ਕੀ ਕਰਦੇ ਹੋ ਮੰਗੇ ਇਹੋ ਹੀ ਕਰਦੇ ਆ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ ਜੋ ਵੀ ਕਾਨੂੰਨੀ ਕਾਰਵਾਈ ਆ ਜੋ ਵੀ ਪਰਚਾ ਪੰਦਾ ਉਹਨਾਂ ਤੇ ਪਰਚਾ ਹੋਣਾ ਚਾਹੀਦਾ ਮੇਰਾ ਨਾਮ ਹਰਜਿੰਦਰ ਸਿੰਘ ਮੈਂ ਸਰ ਆਸ਼ਰਪੁਰ ਜਵਾਹਰ ਸਿੰਘ ਮੀਠਾ ਰੋਡ ਦਾ ਇੱਕ ਹੀ ਗੱਲ ਬਾਤ ਹੋਈ ਜਿਹੜੀ ਫੇਸਬੁਕ ਤੇ ਵਾਇਰਲ ਹੋਈ। ਇਹ ਸਰ ਗੱਲ ਇਦਾਂ ਹੈ ਕਿ 51159 ਇਹ ਮੇਰੇ ਫਾਦਰ ਸਾਹਿਬ 12:30 ਵਜੇ ਫ੍ਰੀ ਹੋ ਕੇ ਆਪਣੇ ਡੇਰੀ ਫਾਰਮ ਤੋਂ ਮਾਲ ਡੰਗਰਾਂ ਨੂੰ ਇੱਥੇ-ਪੁੱਠੇ ਪਾ ਕੇ ਜੋ ਵੀ ਉਹ ਨਿਕਲੇ ਸੀ ਰਸਤੇ ਵਿੱਚ ਇੱਕ ਘਰ ਹੁੰਦਾ ਹੈ। ਉਹ ਘਰ ਵਾਲੇ ਨੇ ਕੁੱਤੇ ਬੜੇ ਰੱਖੇ ਆ ਤਿੰਨ-ਚਾਰ ਆਪਣੇ ਕੁੱਤੇ ਪਾਲੇ ਆ ਅੰਦਰ। ਪਰ ਉਹ ਵਾਰਾ-ਬਾਰ ਛੜਛੜਦਾ ਹੈ ਤੇ ਉਹ ਕੁੱਤੇ ਹੁੰਦੇ ਜਾਂਦੇ ਨੂੰ ਬੜਾ ਪੈਂਦੇ ਆ ਬਾਈਟ ਕਰਦੇ ਆ। ਹੁਣ ਉਸ ਦਿਨ ਵੀ ਮੇਰੇ ਫਾਦਰ ਸਾਹਿਬ 12:30 ਤੋਂ 1 ਵਜੇ ਦੇ ਕਰੀਬ ਬਾਹਰ ਜਿਹੜੋ ਘਰ ਨੂੰ ਆਉਣ ਲੱਗੇ ਉਹ ਕੁੱਤਾ ਭੱਜ ਆਇਆ ਉਹਨਾਂ ਦੇ ਅੰਦਰੋਂ ਤੇ ਫੜ ਕੇ ਬਾਈਕ ਦੇ ਉੱਤੇ ਜੰਪ ਕਰਕੇ ਗੱਲ ਨੂੰ ਪਿਆ ਉਹ ਸਿੱਧਾ ਗੱਲ ਨੂੰ ਅਟੈਕ ਕਰਦਾ ਇੱਕ ਕੁੱਤਾ ਤੇ ਉਹਨੂੰ ਜਦੋਂ ਪੱਥਰ ਮਾਰਿਆ ਤਾਂ ਉੱਤੋਂ ਜਿਹੜਾ ਜਿਹੜਾ ਕੁੱਤੇ ਰੱਖੇ ਆ ਜਿਸ ਮੁੰਡੇ ਨੇ ਉਹ ਆਪਣੀ ਮਦਰ ਦੇ ਨਾਲ ਆ ਕੇ ਮੇਰੇ ਫਾਦਰ ਸਾਹਿਬ ਦੇ ਗੱਲ ਪਿਆ ਉਹਨਾਂ ਦਾ ਦਾੜਾ ਪੁੱਟਿਆ ਤੇ ਉਹਨਾਂ ਦੀ ਦਸਤਾਰ ਵਗੈਰਾ ਲਾਈ ਤੇ ਜਦੋਂ ਉਹ ਇਹਨਾਂ ਨੇ ਘਰੇ ਆ ਕੇ ਸਾਨੂੰ ਦੱਸਿਆ ਤਾਂ ਆਪਾਂ ਪੁੱਛਣ ਲਈ ਮੈਂ ਤੇ ਮੇਰਾ ਬ੍ਰਦਰ ਗਏ ਆ ਤੇ ਉਹ ਮੁੰਡੇ ਨੇ ਆਪਣੇ ਚਾਚੇ ਸਮੇਤ ਆਪਣੇ ਮਾਸੜ ਸਮੇਤ ਹੋਰ 15 ਤੋਂ 18 ਬੰਦੇ ਉਹਦਾ ਫਾਦਰ ਸਿਰਫ ਉਫਰ ਸਮੇਤ ਸਾਡੇ ਤੇਜਦਾਰ ਹਥਿਆਰਾਂ ਦਾਤਰ ਕਿਰਪਾਨਾਂ ਨਾਲ ਹਮਲਾ ਕਰਤਾ ਜੈਸਾ ਲਉ ਲਹਾਨ ਆਪਾਂ ਹੁੰਦੇ ਹੋਏ ਤੇ ਥਾਣਾ ਸਦਰ ਵਿਖੇ ਪਹੁੰਚੇ ਥਾਣਾ ਸਰ ਤਿੰਨੇ ਜਾਣੇ ਜ਼ਖਮੀ ਸੀ ਮੇਰੇ ਫਾਦਰ ਸਾਹਿਬ ਤੇ ਮੇਰਾ ਬ੍ਰਦਰ ਹੀ ਆਪਾਂ ਤਿੰਨੇ ਆਏ ਆ ਤੇ ਇੱਥੇ ਆ ਕੇ ਇਹਨਾਂ ਨੇ ਡਾਟ ਕੱਟ ਕੇ ਸਾਨੂੰ ਦਿੱਤੀ ਆ ਸਿਵਲ ਹਸਪਤਾਲ ਆਪਾਂ ਮੁਲਾਜਾ ਕਰਾਇਆ ਜੋ ਵੀ ਹੋਇਆ ਤੇ ਹੁਣ ਇਹ ਥਾਣਾ ਸਦਰ ਵਾਲੇ ਸਾਨੂੰ ਬੜਾ ਖਰਾਬ ਕਰ ਰਹੇ ਆ ਹਾਨੂੰ ਕਹਿ ਰਹੇ ਕਿ ਤੁਹਾਡਾ ਜੀ ਵਕੂਆ ਨਹੀਂ ਪੈਂਦਾ ਸਾਨੂੰ 25 ਦਿਨਾਂ ਬਾਅਦ ਦੱਸਦੇ ਕਿ ਤੁਹਾਡਾ ਠਾਣੇ ਦਾ ਵਕੂਆ ਹੀ ਨਹੀਂ ਪੈਂਦਾ ਜੇ ਵਕੂਆ ਨਹੀਂ ਪੈਂਦਾ ਤਾਂ ਤੁਸੀਂ ਦੂਜੇ ਠਾਣੇ ਟਰਾਂਸਫਰ ਕਰੋ ਹਾਂ ਇਸ ਸਬੰਧੀ ਮੈਂ ਸੀਪੀ ਸਾਹਿਬ ਦੇ ਜੀ ਦਰਖਾਸਤਾਂ ਗਈਆਂ ਇੱਕ ਨਹੀਂ ਦੋ ਨਹੀਂ ਤਿੰਨ ਦਰਖਾਸਤਾਂ ਉੱਥੋਂ ਆਗੀਆਂ ਉਹਨਾਂ ਦਾ ਕੋਈ ਰਿਪਲਾਈ ਨਹੀਂ ਕਰਦੇ ਇਹ ਉਹ ਆਈਓ ਨੂੰ ਉਹ ਜਿਹੜਾ ਮੇਨ ਆਈਓ ਜਿਹੜਾ ਇਨਕੁਆਇਰੀ ਆਫਿਸਰ ਹੀ ਉਹ ਆਪਣੀ ਬਦਲੀ ਕਰਾ ਕੇ ਚਲ ਗਿਆ ਦੂਜੇ ਜਿਹੜੇ ਨਵੇਂ ਆਈਓ ਨੂੰ ਦਿੰਦੇ ਹੀ ਉਹਨੂੰ ਜਿਹੜਾ ਔਨ ਡਿਊਟੀ ਹੈ ਹੀ ਨਹੀਂ ਆ ਬੰਦਾ ਦੂਜਾ ਵੀ ਚੇਂਜ ਹੋ ਗਿਆ ਹੁਣ ਤੀਜੇ ਨੂੰ ਦਿੱਤਾ ਤੀਜਾ ਉਹਦਾ ਛੁੱ ਸਾਨੂੰ ਬਹੁਤ ਖੱਜੇ ਖਰਾਬ ਕੀਤਾ 2 ਮਹੀਨੇ ਪਰਸੋ 5 ਤਰੀਕ ਨੂੰ ਹੋਇਆ ਸਾਡੀ ਇੱਕ ਪੈਸੇ ਦੀ ਸੁਣਵਾਈ ਨਹੀਂ ਥਾਣੇ ਨੇ ਕੀਤੀ ਆਪਾਂ ਖੱਜਲ ਖਰਾਬ ਹੋ ਕੇ ਏਸੀਐਮ ਮਾਨ ਤੱਕ ਦਰਖਾਸਤਾਂ ਚੱਲ ਗਈਆਂ ਉਹ ਵੀ ਇਹਨਾਂ ਦੇ ਮੇਲ ਰਾਈ ਇੱਥੇ ਪਹੁੰਚ ਚੁੱਕੀਆਂ ਪਰ ਉਹਨੂੰ ਵੀ ਕੋਈ ਸੀਐਮ ਮਾਨ ਨੂੰ ਵੀ ਨਹੀਂ ਕੋਈ ਸਮਝ ਦੇ ਆਪਾਂ ਬਹੁਤ ਦੁਖੀ ਹੋਏ ਆ ਤੇ ਬਹੁਤ ਮੰਗਸਰ ਜੋ ਪਰਚਾ ਬਣਦਾ ਹੈ ਉਹ ਪਰਚਾ ਦਿੱਤਾ ਜਾਵੇ ਬੰਦਿਆਂ ਦੇ ਖਿਲਾਫ ਤੇ ਉਹ ਅੱਜ ਵੀ ਬੜਕਾ ਮਾਰਦੇ ਆ ਕੋਠੇ ਦੇ ਸਾਡਾ ਕੀ ਵਿਗਾੜ ਲਿਆ ਸਾਡਾ ਕੀ ਪੱਟ ਲਿਆ ਇਹੋ ਜਿਹੇ ਗੱਲਾਂ ਕਰਦੇ ਆ ਮੇਰਾ ਨਾਮ ਹਰਜੀਤ ਸਿੰਘ ਅਬਦਾਲਾ ਮੈਂ ਜ਼ਿਲ੍ਹਾ ਇੰਚਾਰਜ ਬੋਲਨ ਸਮਾਜਪਾਟੀ ਅਮਰਸਰ ਅਸੀਂ ਅੱਜ ਇਹਨਾਂ ਦਾ ਜਿਹੜਾ ਕੇਸ ਹੀ ਅੱਜ ਹੀ ਸਾਨੂੰ ਪਤਾ ਲੱਗਾ ਇਹ ਕਿਸ ਦੇ ਸੰਬੰਧ ਵਿੱਚ ਇਹ ਬਜ਼ੁਰਗਾ ਸੀਨੀਅਰ ਸਿਟੀ ਦਾ ਨਾ ਤੇ ਜਦੋਂ ਸਾਨੂੰ ਇਸ ਚੀਜ਼ ਦਾ ਪਤਾ ਲੱਗਾ ਤੇ ਬਹੁਤ ਦੁੱਖ ਲੱਗਾ ਵੀ 2 ਮਹੀਨੇ ਤੋਂ ਇਹ ਖੱਜਲ ਖਰਾਬ ਹੋ ਰਹੀ ਆ ਤੇ ਐਸਐਚਓ ਸਾਹਿਬ ਨੂੰ ਫੋਨ ਕਰਕੇ ਉਹਨਾਂ ਕੋਲ ਟਾਈਮ ਲੈ ਕੇ ਆਪਾਂ ਮਿਲੇ ਆ ਉਹਨਾਂ ਨੇ ਇੱਥੇ ਰੀਜਨ ਇਹਨਾਂ ਦਾ ਇਹ ਦੱਸਿਆ ਵੀ ਇਹਨਾਂ ਦਾ ਜਿਹੜਾ ਜਿਹੜਾ ਏਰੀਆ ਹੈ ਠਾਣਾ ਇਹ ਠਾਣੇ ਨੂੰ ਨਹੀਂ ਲੱਗਦਾ ਜਿਹੜਾ ਜਿਹੜਾ ਕੇਸ ਹੈ ਇਹਨਾਂ ਦਾ ਉਹ ਥੋੜੀ ਜੀ ਜਗ੍ਹਾ ਦੇ ਜਗ੍ਹਾ ਇਧਰੋਂ ਇਧਰੋਂ ਹੁੰਦਾ ਕਰਕੇ ਉਹ ਦੂਜੇ ਠਾਣਾ ਠੇਰਾ ਠਾਣਾ ਹਿਰਕਮੋ ਦੇ ਅੰਡਰ ਜਾਂਦਾ ਤੇ ਅਸੀਂ ਚਲੋ ਇਹ ਕੱਟ ਕੇ ਦੇ ਰਹੇ ਹੁਣ ਉੱਥੇ ਉੱਥੇ ਟਰਾਂਸਫਰ ਕਰ ਰਹੇ ਕੇਸ ਜੇ ਕਾਰਵਾਈ ਨਹੀਂ ਹੋਏਗੀ ਤੇ ਫਿਰ ਭੋਜਨ ਸਮਾਜ ਪਾਰਟੀ ਵੱਡਾ ਸੰਘਰਸ਼ ਕਰੇਗੀ ਕਿਉਂਕਿ ਅਸੀਂ ਕਿਸੇ ਨੂੰ ਵੀ ਕਾਨੂੰਨ ਹੱਥ ਦੇ ਵਿੱਚ ਲੈਣ ਦੀ ਕਦੀ ਵੀ ਇਜਾਜ਼ਤ ਜਿਹੜਾ ਨਾਂ ਤਾਂ ਪੁਲਿਸ ਪ੍ਰਸ਼ਾਸਨ ਦੇਣਾ ਚਾਹੀਦਾ ਭੋਜਨ ਸਮਾਜ ਪਾਰਟੀ ਵੀ ਇਸ ਚੀਜ਼ ਦੇ ਉੱਤੇ ਜਿਹੜਾ ਪੈਰਾ ਦੇਗੀ ਜੇ ਨਾਂ ਇਨਸਾਫ ਇਹ ਰਸੀ ਜਿਹੜਾ ਆਪ ਮੈਦਾਨ ਦੇ ਵਿੱਚ ਆਵਾਂਗੇ ਕਿਉਂਕਿ ਕਦੀ ਵੀ ਇਦਾਂ ਨਹੀਂ ਹੁੰਦਾ ਵਾਂਗੇ ਠੀਕ ਹੈ ਪਰ ਇਹਨਾਂ ਨੂੰ ਪਤਾ ਲੱਗਿਆ ਪ੍ਰੋਸੈਸਰ ਇਹ ਬੜੀ ਤਕੜੀ ਅنگੇਲੀ ਹੈ ਜੀ ਇਹਨਾਂ ਨੂੰ ਇਹਨਾਂ ਚੀਜ਼ਾਂ ਦਾ ਇਹਨੂੰ ਪੁਲਿਸ ਨੂੰ ਨਾ ਨੌਲੇਜ ਹੋਣਾ ਇਹ ਬਹੁਤ ਵੱਡੀ ਗੱਲ ਹੈ ਬੜਾ ਤਕੜਾ ਫੇਲੀਅਰ ਆ ਕਿ ਜਿਹੜਾ ਇਹਨਾਂ ਨੂੰ ਆਪਣੇ ਹਦੂਦ ਦਾ ਨਹੀਂ ਪਤਾ ਵੀ ਸਾਡੀ ਹਦੂਦ ਦੇ ਵਿੱਚ ਕੀ ਆਉਂਦਾ ਕਿ ਨਹੀਂ ਆ ਰਿਹਾ 2 ਮਹੀਨੇ ਤੋਂ ਬਜ਼ੁਰਗ ਖੱਜਲ ਖਰਾਬ ਹੋ ਰਹੇ ਆ ਸੀਨੀਅਰ ਸਿਟੀ ਜਾਨਾ ਥੋੜੀ ਪੁਲਿਸ ਨੂੰ ਜੜੀ ਇਹ ਸ਼ਰਮ ਹੋਣੀ ਚਾਹੀਦੀ ਆ ਵੀ ਅਸੀਂ ਕੀ ਕਰ ਰਹੇ ਆ ਇਹਨਾਂ ਖੱਜਲ ਖਲਾਫ ਕਰ ਰਹੇ ਆ ਕਿਉਂਕਿ ਪੁਲਿਸ ਦਾ ਕੰਮ ਹੈਗਾ ਇਸਨੂੰ ਵੀ ਜਿਹੜੀ ਸਕਿਉਰਿਟੀ ਪ੍ਰੋਵਾਈਡ ਕਰਨਾ ਕਿ ਇਸਨੂੰ ਇਸ ਤਰ੍ਹਾਂ ਕੋਈ ਵੀ ਹਥਿਆਰ ਲੈ ਕੇ ਇਹਨਾਂ ਤੇ ਜਿਹੜਾ ਹਥਿਆਰਾਂ ਦੇ ਨਾਲ ਸੱਟਾਂ ਲਾ ਦੇਣੀਆਂ ਬੜੀ ਦੁੱਖ ਵਾਲੀ ਗੱਲ ਆ ਤੇ ਅਜੇ ਤੱਕ ਕੋਈ